ਮੇਰੀ ਗਲੀ ਨਹੀਂ ਕਿ ਮੇਰਾ ਘਰ ਨਹੀਂ ਆ। ਪੋਲੀਟੀਕਲੀ ਲਾਇਲ ਦੇ ਤੌਰ ਤੇ ਮੈਂ ਸਵੇਰੇ ਕਿਸ ਕਰ
ਨਸ਼ੇ ਦੇ ਵਿੱਚ ਧੁੱਤ ਇੱਕ ਵਿਅਕਤੀ ਦੇ ਵੱਲੋਂ ਆਪਣੇ ਹੀ ਗੁਆਂਢੀ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਮਾਮੂਲੀ ਗੱਲ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ। ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਇੱਕ ਗੁਆਂਢੀ ਨੇ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਸੀ, ਜਿਸ ਦੇ ਕਾਰਨ ਗਲੀ ਦੇ ਵਿੱਚ ਟੈਂਟ ਲਗਾਇਆ ਗਿਆ ਸੀ। ਹਾਲਾਂਕਿ ਦੂਸਰਾ ਗੁਆਂਢੀ, ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਨਸ਼ੇ ਦੇ ਵਿੱਚ ਧੁੱਤ ਸੀ ਅਤੇ ਉਸ ਨੂੰ ਕੁਝ ਵੀ ਪਤਾ ਨਹੀਂ ਸੀ ਚੱਲ ਰਿਹਾ, ਪਹਿਲਾਂ ਤਾਂ ਉਹਨੇ ਜਿੱਦ ਕਰਕੇ ਗਲੀ ਦੇ ਵਿੱਚੋਂ ਟੈਂਟ ਹਟਾਉਣ ਲਈ ਕਿਹਾ, ਜਿਸ ਤੋਂ ਬਾਅਦ ਜਦੋਂ ਟੈਂਟ ਨੂੰ ਹਟਾਉਣ ਲੱਗੇ ਤਾਂ ਉਹ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ। ਗੁੱਸੇ ਦੇ ਵਿੱਚ ਆਉਣ ਤੋਂ ਬਾਅਦ ਉਸਨੇ ਆਪਣੇ ਹੀ ਗੁਆਂਢੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਸਾਰਿਆਂ ਦਾ ਵਾਲ-ਵਾਲ ਬਚਾਅ ਹੋਇਆ। ਪਰੰਤੂ ਦੂਜੇ ਪਾਸੇ ਮੌਕੇ ਦੇ ਉੱਤੇ ਹੁਣ ਪੁਲਿਸ ਨੂੰ ਵੀ ਬੁਲਾ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਘਟਨਾ ਦੇ ਵਿੱਚ ਇੱਕ ਸ਼ਖਸ ਕਾਰ ਸਾਫ਼ ਕਰ ਰਿਹਾ ਸੀ, ਉਸ ਦਾ ਕਹਿਣਾ ਹੈ ਕਿ ਗੋਲੀ ਉਸ ਨੂੰ ਬਿਲਕੁਲ ਨੇੜੇ ਤੋਂ ਛੂ ਕੇ ਲੰਘ ਗਈ, ਜਿਸ ਦੇ ਕਾਰਨ ਉਸ ਦਾ ਵਾਲ-ਵਾਲ ਬਚਾਅ ਹੋ ਗਿਆ। ਹਾਲਾਂਕਿ ਜੇਕਰ ਗੋਲੀ ਥੋੜੀ ਹੋਰ ਉਧਰ ਨੂੰ ਹੁੰਦੀ ਤਾਂ ਉਸ ਦੇ ਵੀ ਲੱਗ ਸਕਦੀ ਸੀ, ਜਿਸ ਦੇ ਕਾਰਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਹਾਲਾਂਕਿ ਜਦੋਂ ਇਹ ਪਿਸਤੌਲ ਤਾਣੀ ਗਈ ਤਾਂ ਸਾਰੀ ਘਟਨਾ ਕੋਲ ਲੱਗੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਕਿਵੇਂ ਪਿਸਤੌਲ ਤਾਣੀ ਗਈ। ਹੁਣ ਇਸੀ ਵਿਅਕਤੀ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਇਸਨੇ ਦੋ ਤੋਂ ਤਿੰਨ ਫਾਇਰ ਵੀ ਕਰ ਦਿੱਤੇ, ਜਿਸ ਦੇ ਵਿੱਚ ਸਭ ਦਾ ਵੱਡਾ ਬਚਾਅ ਹੋ ਗਿਆ। ਦੂਜੇ ਪਾਸੇ ਹੁਣ ਜੋ ਇੱਕ ਗੁਆਂਢੀ ਹੈ ਜਿਸ ਦੇ ਉੱਤੇ ਗੋਲੀ ਚਲਾਈ ਗਈ ਹੈ, ਉਸ ਦੇ ਵੱਲੋਂ ਮੰਗ ਕੀਤੀ ਗਈ ਹੈ ਜੋ ਲਾਇਸੈਂਸ ਹੈ ਪਿਸਤੌਲ ਦਾ ਉਹ ਰੱਦ ਕੀਤਾ ਜਾਣਾ ਤੇ ਪੁਲਿਸ ਨੂੰ ਬਣਦੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਮਾਮੂਲੀ ਗੱਲ ਨੂੰ ਲੈ ਕੇ ਗੋਲੀ ਚੱਲੀ ਹੈ।
ਸਵੇਰ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੈਗਾ ਜੀ, ਤੇ ਇਹ ਨਾਲ ਦਾ ਗੁਆਂਢ ਹੈਗਾ ਮੱਠੇ ਤੇਈ ਨੰਬਰ ਕੋਠੀ, ਬਾਈ ਨੰਬਰ ਕੋਠੀ ਵਾਲਾ ਜੀ ਬੇਅੰਤ, ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਜੀ। ਗਲੀ 'ਚ ਟੈਂਟ ਲੱਗਾ, ਇਹ ਕਹਿੰਦਾ ਟੈਂਟ ਪੱਟੋ ਜੀ, ਮੈਂ ਨਹੀਂ ਲੱਗਣ ਦੇਣਾ ਜੀ। ਆ ਕੇ ਇਹਨੇ ਤਿੰਨ ਫਾਇਰ ਕੱਢੇ ਜੀ। ਮੇਰੇ ਕੋਲ ਸੀਸੀਟੀਵੀ 'ਚ ਵੀ ਸਾਰੀਆਂ ਇਹਦੀ ਵੀਡੀਓਜ਼ ਹੈ ਕਿ ਇਹਨੇ ਰਿਵਾਲਵਰ ਮੇਰੇ ਵੱਲ ਦੋ ਵਾਰੀ ਮੇਰੇ ਵੱਲ ਸਿੱਧੀ ਕੀਤੀ ਹੈ। ਮੇਰਾ ਲੜਕਾ ਗੱਡੀ ਧੋਣ ਆਉਂਦਾ, ਉਹਦੇ ਵੱਲ ਵੀ ਕੀਤੀ, ਹੋਰ ਵੀ ਗਲੀ 'ਚ ਸਾਰਿਆਂ ਵਾਲੇ ਨੇ ਰਿਵਾਲਵਰ ਸਿੱਧੀ ਕੀਤੀ, ਸਿੱਧੇ ਫਾਇਰ ਕੱਢੇ ਨੇ ਤਿੰਨ।
ਮਤਲਬ ਸਿਰਫ ਗੱਲ ਟੈਂਟ ਨਾਲ?
ਹਾਂਜੀ, ਟੈਂਟ ਨੂੰ ਲੈ ਗਏ, ਕੋਈ ਗੱਲ ਨਹੀਂ। ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੈ।
ਇਹ ਕਰਦਾ ਕੀ ਜੀ?
ਇਹ ਇਹਦੀ ਜੀ ਪੈਲੀ ਹੈਗੀ ਏ। ਇਹਦੇ ਫਾਦਰ ਸਾਹਿਬ ਮਾਰਕੀਟ ਕਮੇਟੀ ਤੋਂ ਰਿਟਾਇਰਮੈਂਟ ਨੇ ਜੀ,
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਕੀਤੀ, ਹਾਂਜੀ ਜੀ ਸਰ, ਮੌਕੇ ਤੇ ਐਸਐਚਓ ਸਾਹਿਬ ਆਏ, ਹੁਣੇ ਹੋ ਕੇ ਹੀ ਗਏ ਨੇ। ਐਸਐਚਓ ਸਾਹਿਬ ਵੀ ਮੌਕਾ ਵੇਖ ਕੇ ਗਏ ਨੇ। ਇਹ ਇਹਦੇ ਘਰਦਿਆਂ ਨੇ ਇਹਨੂੰ ਅੰਦਰ ਲੁਕੋ ਲਿਆ ਜੀ ਕਿਤੇ। ਪੁਲਿਸ ਪ੍ਰਸ਼ਾਸਨ ਅੰਦਰ ਲੱਭ ਰਹੀ ਹੈ ਇਹਨੂੰ, ਘਰ ਦੇ ਅੰਦਰ ਇਹ ਮਿਲ ਨਹੀਂ ਰਿਹਾ, ਇਹਨਾਂ ਦੇ ਘਰਦਿਆਂ ਨੇ ਇਹਨੂੰ ਕਿਤੇ ਲੁਕੋ ਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇੱਕ ਇਹਦੇ ਜਿਹੜੇ ਇਹਦੇ ਹਥਿਆਰ ਨੇ ਜਿੰਨੇ ਵੀ ਇਹਦੇ ਨਜਾਇਜ਼ ਕਿ ਜਾਇਜ਼ ਚੈੱਕ ਕੀਤੇ ਜਾਣ ਤੇ ਇਹਦੇ ਹਥਿਆਰ ਜ਼ਬਤ ਕੀਤੇ ਜਾਣ। ਇਹ ਪਹਿਲੀ ਵਾਰੀ ਨਹੀਂ ਇਹਨੇ ਇਨਸੀਡੈਂਟ ਕੀਤਾ, ਇਹਨੇ ਦੋ ਤਿੰਨ ਵਾਰੀ ਕਲੋਨੀ 'ਚ ਇਨਸੀਡੈਂਟ ਕਰ ਲਿਆ ਕਿ ਸ਼ਰਾਬ ਪੀ ਕੇ ਇਹਨੇ ਰਿਵਾਲਵਰ ਸਿੱਧੀ ਕੀਤੀ ਸਾਰਿਆਂ ਵੱਲ।
ਇਹ ਸਾਰੇ ਮੌਕੇ ਦੀ ਤੁਹਾਡੇ ਕੋਲ ਸੀਸੀਟੀਵੀ?
ਹਾਂਜੀ, ਹੈਗੀ ਜੀ।
ਸਰ, ਅਸੀਂ ਮੈਂ ਥਾਣੇ ਡਿਊਟੀ ਅਫਸਰ ਸੀ, ਮੈਨੂੰ ਇਨਫੋਰਮੇਸ਼ਨ ਮਿਲੀ ਵੀ ਗੋ ਇਨਕਲੇਵ ਗੋੜੇ ਇਨਕਲੇਵ 'ਚ ਮ- ਝਗੜਾ ਹੋ ਗਿਆ। ਅਸੀਂ ਇੱਥੇ ਆ ਕੇ ਪਤਾ ਕੀਤਾ, ਜੋ ਵੀ ਇਸ ਤਫਤੀਸ਼ ਆ ਰਹੀ, ਜੋ ਵੀ ਕਾਰਵਾਈ ਹੋਈ ਹੈ, ਉਹੀ ਕਾਰਵਾਈ ਕਰਾਂਗੇ।
ਤੇ ਕੋਈ ਗੋਲੀ ਚਲਾਉਣ ਵਾਲਾ ਬੰਦਾ ਮਿਲਿਆ ਜੀ?
ਨਹੀਂ, ਅਜੇ ਕੋਈ ਕਿਸੇ ਵਾਰ ਕੋਈ ਹੁਣ ਤੱਕ ਸਬੂਤ ਨਹੀਂ ਮਿਲਿਆ ਜੀ।
ਤੇ ਇਹ ਕੀ ਸ਼ਿਕਾਇਤ ਹੈ ਇਸ ਤੁਹਾਨੂੰ?
ਹਾਂਜੀ, ਇਹ ਸ਼ਿਕਾਇਤ ਗਈ ਸੀ ਦਸ ਇੱਕੀ ਤੇ ਜੀ, ਕੰਟਰੋਲ ਰੂਮ ਤੇ ਸ਼ਿਕਾਇਤ ਗਈ ਸੀ, ਕੰਟਰੋਲ ਰੂਮ ਵੱਲੋਂ ਸਾਨੂੰ ਸੂਚਨਾ ਮਿਲੀ।
ਤੇ ਹੁਣ ਕੀ ਆ ਕੇ ਦੇਖਿਆ ਤੁਸੀਂ ਕਿ ਬੰਦਾ ਮੈਂ- ਇਹਦੇ ਗੋਲੀ ਲੱਗੀ ਤਾਂ ਨਹੀਂ ਜਾਂ ਫਾਇਰ ਹੋਏ ਜਾਂ ਨਹੀਂ ਹੋਏ?
ਨਹੀਂ ਜੀ, ਅਜੇ ਕੋਈ ਗੋਲੀ ਲੱਗਣ ਦਾ ਕਿਸੇ ਤੇ ਕੋਈ ਕੋਈ ਗੋਲੀ ਨਹੀਂ ਲੱਗੀ। ਫਾਇਰ ਲੱਗਣ ਬਾਰੇ ਤ- ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੇਗਾ।
ਫਾਇਰ ਹੋਏ ਨੇ, ਇਹ ਪਤਾ ਲੱਗਾ?
ਇਹ ਸਾਨੂੰ ਇਹ ਆਪਣੇ ਕੋਲ ਪ੍ਰਤੱਖ ਸਬੂਤ ਨਹੀਂ ਮਿਲਿਆ ਜੀ।
ਇਹ ਕਹਿੰਦੇ ਜੀ ਸੀਸੀਟੀਵੀ ਸਾਡੇ ਕੋਲ ਹੈਗੇ ਨੇ।
ਜਦੋਂ ਆਪਾਂ ਨੂੰ ਪ੍ਰੂਫ ਦੇਣਗੇ, ਆਪਾਂ ਉਹ ਜੈਸੀ ਕਾਰਵਾਈ ਕਰ ਦਿਆਂਗੇ।
ਤੇ ਬਾਅਦ ਚ ਕਾਰਵਾਈ ਹੋਊਗੀ ਜੀ ਜੇ ਕੋਈ ਸਬੂਤ?
ਪ੍ਰਤੱਖ ਕਾਰਵਾਈ ਹੋਏਗੀ ਜੀ।